ਚਾਚੀ ਜੀ, ਚਾਚੀ ਜੀ, ਆਹ ਫੜੋ, ਪਾਓ ਜਿੰਨੇ ਚੌਲ ਖਾਣੇ ਤੁਸੀਂ ਆਪਣੇ ਹਿਸਾਬ ਨਾਲ ਲੈ ਲਓ। ਨਹੀਂ, ਕੋਈ ਨਹੀਂ, ਆਹ ਫੜੋ। ਰੋਟੀਆਂ ਵੀ ਪੱਕੀਆਂ ਜੇ ਚਾਚੀ ਜੀ, ਰੋਟੀ ਲੈਣੀ ਆ ਉਹ ਨਾਲ ਲੈ ਲਿਓ।
ਰੋਟੀ ਨਹੀਂ ਖਾਣੀ, ਚੌਲ ਹੀ ਥੋੜੇ ਜਿਹੇ ਖਾਣੇ, ਬਸ ਮੈਂ ਤਾਂ ਖਾ ਕੇ ਆਈ ਹਾਂ।
ਕੋਈ ਨਹੀਂ, ਖਾ ਲਓ ਚਾਚੀ ਜੀ। ਹਾਂ, ਕੋਈ ਨਹੀਂ, ਖਾ ਲਓ।
ਸਾਬੀ ਵੱਲ ਗਈ ਹੈ?
ਸਾਬੀ ਨੂੰ ਇਹ ਦਿੱਤੇ ਸੀ ਚੌਲ ਚਾਚੀ ਜੀ, ਖਾਧੇ ਥੋੜੇ ਜਿਹੇ।
ਖਾ ਲਏ ਤੇਰੇ ਕੋਲ ਨੇ?
ਮਾੜੇ ਜਿਹੇ, ਦੋ ਤਿੰਨ ਚਮਚੇ ਹੀ, ਜ਼ਿਆਦੇ ਨਹੀਂ, ਤੇ ਮੈਨੂੰ ਅੱਗੋਂ ਲੜਨ ਪੈਂਦਾ ਵਾ ਤੇ ਮੇਰੇ ਨਾਲ।
ਠਹਿਰ ਕੇ ਫਿਰ ਖਵਾਲ ਦਾਂਗੇ ਫੇਰ ਹੋਰ। ਪਾ ਤੂੰ।
ਆ ਮੈਂ ਪਾਉਣ ਲੱਗੀ, ਪਾਓ ਤੁਸੀਂ ਸਬਜ਼ੀ ਤੇ।
ਸਬਜ਼ੀ ਬੜੀ ਵਧੀਆ ਲੱਗਣ ਡਈ ਹੈ।
ਨਾਲੇ ਤੁਸੀਂ ਅੱਜ ਮੇਰੇ ਹੱਥਾਂ ਦੀ ਸਬਜ਼ੀ ਖਾ ਕੇ ਵੇਖੋ ਚਾਚੀ ਜੀ।
ਵੇਖਣ ਨੂੰ ਤਾਂ ਚੰਗੀ ਲੱਗਣ ਡਈ, ਹੁਣ ਪਤਾ ਨਹੀਂ ਅੱਗੋਂ ਸਵਾਦ ਵੀ ਹੋਊਗੀ, ਸਮੈਲ ਤਾਂ ਬੜੀ ਵਧੀਆ ਆਉਣ ਡਈ ਹੈ।
ਖਾ ਕੇ ਦੱਸੋ ਤੁਸੀਂ ਵੀ ਕਿੱਦਾਂ ਦੀ ਹੈ।
ਸਬਜ਼ੀ ਪਾ ਲੈ। ਮੈਂ ਪਾ ਦਾਂ?
ਪਾਓ, ਪਾਓ, ਪਾਓ। ਅੱਜ ਕੱਲ੍ਹ ਦਾ ਚਾਚੀ ਧਨੀਆ ਸਬਜ਼ੀ 'ਚ ਪਏ ਤੇ ਵਧੀਆ ਲੱਗਦਾ, ਗਰਮੀਆਂ 'ਚ ਵੇਖ ਲਓ ਲੱਭੀ ਦਾ।
ਗਰਮੀ 'ਚ ਲੱਭਦਾ ਨਹੀਂ, ਮੁੜ ਕੇ ਸੜ ਜਾਂਦਾ ਵਾ ਧੁੱਪਾਂ ਨਾਲ।
ਹਾਂਜੀ ਚਾਚੀ, ਤੁਹਾਨੂੰ ਚਮਚੇ ਦੇ, ਪਾਣੀ ਲਿਆਵਾਂ ਮੈਂ? ਚਲੋ।
ਮੈਂ ਤਾਂ ਪਾਣੀ ਪੀਂਦੀ ਨਹੀਂ।
ਨਹੀਂ ਪੀਣਾ ਚਾਚੀ ਜੀ ਹਜੇ?
ਹਾਂ, ਤੁਸੀਂ ਪੀਣਾ ਤੇ ਤੁਸੀਂ ਲੈ ਲਓ।
ਮੈਂ ਵੀ ਠਹਿਰ ਕੇ ਪੀਣਾ ਫਿਰ। ਚਲ ਆ ਜਾਓ ਫਿਰ, ਇੱਧਰ ਬਹਿ ਕੇ ਖਾਂਦੇ ਆ, ਆ ਜਾਓ।
ਬਹਿ ਕੇ ਖਾਂਦੇ ਹਾਂ।
ਲਿਓ ਚਾਚੀ ਜੀ, ਮੈਂ ਭਾਂਡੇ ਰੱਖ ਕੇ ਦੇਵਾਂ। ਵਧੀਆ ਲੱਗੀ ਚਾਚੀ ਜੀ ਸਬਜ਼ੀ?
ਬਹੁਤ ਸਵਾਦ ਬਣੀ ਆ ਸਬਜ਼ੀ। ਵੱਟ ਕੱਢੇ ਸਬਜ਼ੀ ਦੇ ਪੂਰੇ।
ਮੈਨੂੰ ਕਰਾਰੀ ਵਧੀਆ ਲੱਗਦੀ ਚਾਚੀ, ਫਿੱਕੀ ਜਿਹੀ ਨਹੀਂ ਸਬਜ਼ੀ ਚੰਗੀ ਲੱਗਦੀ।
ਨਾ ਨਾ, ਕਰਾਰੀ ਹੈ।
ਮੈਂ ਭਾਂਡੇ ਰੱਖ ਕੇ ਆਈ ਹਾਂ। ਕੋਈ ਖਾਣਾ ਪੀਣਾ ਜੀ ਹੋਰ ਦੱਸ ਦਿਓ ਚਾਚੀ।
ਹੱਥ ਸਾਫ਼ ਕਰ ਲਾਂ, ਫਿਰ ਬਹਿ ਕੇ ਨਾ 10 ਮਿੰਟ ਗੱਲਬਾਤ ਮਾਰਦੇ ਆ। ਪਹਿਲਾਂ ਤਾਂ ਮੈਂ ਨਹੀਂ ਚੱਲ ਰੋਟੀ ਖਾਂਦੇ ਗੱਲ ਕਰਦੇ, ਫਿਰ ਮੈਂ ਕਿਹਾ ਸਿਆਣੇ ਕਹਿੰਦੇ ਰੋਟੀ ਖਾਣ ਲੱਗਿਆਂ ਨਹੀਂ ਗੱਲ ਕਰੀਦੀ।
ਹਾਂਜੀ।
ਫਿਰ ਪ੍ਰਸਾਦਾ ਛਕ ਕੇ ਚੱਲ ਹੁਣ ਬਹਿਨੇ ਘੜੀ ਗੱਪ ਸ਼ੱਪ।
ਤੁਸੀਂ ਸੈਣੀ ਤੇ ਸਾਬੀ ਲਾਗੇ ਵੀ ਬਹਿ ਜਾਓ ਘੜੀ ਕੁ ਚਾਚੀ, ਮੈਂ ਭਾਂਡੇ ਮਾਂਜ ਲਾਂ, ਚੁੱਕ ਲੈਂਦੀ ਹਾਂ ਤੱਕ।
ਚੱਲ ਠੀਕ ਆ ਫਿਰ।
ਹਾਂ, ਤੁਸੀਂ ਸਾਬੀ ਲਾਗੇ ਬਹਿ ਜਾਓ, ਆ ਜਾਓ।
ਆਹੋ, ਚੱਲ ਠੀਕ ਆ।
ਪਤਾ ਨਹੀਂ ਕੀ ਗੱਲ, ਅੱਜ ਮੰਮੀ ਵੱਲ ਬਾਰ-ਬਾਰ ਧਿਆਨ ਕਿਉਂ ਜਾਣ ਡਿਆ ਵਾ। ਸਭ ਠੀਕ ਠਾਕ ਹੋਵੇ ਸਹੀ। ਪਤਾ ਨਹੀਂ ਆ, ਗੱਲ ਹੋ ਜਾਂਦੀ ਤੇ ਚੱਲ ਥੋੜਾ ਬਹੁਤਾ ਧਿਆਨ ਹਟ ਜਾਣਾ ਸੀਗਾ।
ਕੀ ਕਰਨ ਡਈ ਆ ਮਨਜੀਤ?
ਕੁਝ ਨਹੀਂ ਮੰਮੀ, ਨਹਾ ਧੋ ਕੇ ਬੈਠੀ ਆ।
ਉਹ ਤਾਂ ਆਖਣ ਡਈ ਮੇਰੇ ਲੱਤ ਪੀੜ ਹੋਣ ਡਈ ਆ, ਤੇ ਹੁਣ ਤਾਂ ਤੂੰ ਐਂ ਬੈਠੀ ਆਂ ਅਰਮਾਨ ਨਾਲ।
ਤੇ ਕੀ ਕਰਨਾ ਸੀ ਫਿਰ, ਜਿੰਨਾ ਕੁ ਹੋਇਆ ਓਨਾ ਕੁ ਕਰ ਲਿਆ ਵਾ, ਅਵਲ ਤੇ ਸਾਰਾ ਕਰ ਹੀ ਲਿਆ ਵਾ।
ਮੇਰਾ ਖਿਆਲ ਧਿਆਨ ਤੇਰੇ ਮਾਂ ਵੱਲ ਵਾ।
ਉਹ ਤੇ ਚਲੋ ਨਹੀਂ, ਏਦਾਂ ਦੀ ਵੀ ਨਹੀਂ ਕੋਈ ਗੱਲ, ਹੈ ਵੀ ਆ, ਪਤਾ ਨਹੀਂ ਓਦਾਂ ਹੀ ਧਿਆਨ ਜਿਹਾ ਹੋਈ ਜਾਣ ਡਿਆ ਵਾ ਬਾਰ-ਬਾਰ।
ਉਧਰੋਂ ਧਿਆਨ ਘੱਟ ਕਰ, ਤੇ ਅਸੀਂ ਮਾਵਾਂ ਧੀਆਂ ਹੀ, ਮੈਂ ਵੀ ਤੇਰੀ ਮਾਂ ਹੀ ਆ।
ਤੁਸੀਂ ਮਾਂ ਹੀ ਹੋ, ਮੈਂ ਕਦੋਂ ਕਿਹਾ ਮੰਮੀ, ਕੁਛ ਕਿਹਾ ਮੈਂ?
ਕਿਹਾ ਤੇ ਨਹੀਂਗਾ, ਬਾਹਰ ਹੀ ਵੇਖ ਲਿਓ ਕੋਈ ਕੰਮ ਧੰਦਾ।
ਬਾਹਰ ਦੱਸ ਦੋ ਕੀ ਕਰਨ ਵਾਲਾ ਵਾ, ਹੁਣ ਤੇ ਸਾਰਾ ਕਰਕੇ ਆਈ ਆ।
ਪੱਠੇ ਪਾ ਲਈਏ, ਪੱਠੇ ਨਹੀਂ ਪਏ ਜੇ ਡੰਗਰਾਂ ਨੂੰ।
ਕੋਈ ਨਹੀਂ, ਪਾ ਲੈਨੇ ਆ।
ਕੁਤਰਨ ਵਾਲੇ ਹੀ ਉਹ ਕੁਤਰ।
ਕੋਈ ਨਹੀਂ, ਮੈਂ ਉਹ ਜੱਪ ਆਈ ਆ ਸਕੂਲੋਂ, ਉਹਨੂੰ ਥੋੜਾ ਕੰਮ ਕਰਵਾ ਲਾਂ ਤੇ ਫਿਰ ਕੋਈ ਨਹੀਂ ਕਰ ਲੈਨੇ ਆ, ਉਹ ਵੀ ਕਰ ਲੈਨੇ ਆ।
ਟਾਈਮ ਨਾਲ ਪਾਵਾਂਗੇ ਤੇ ਟਾਈਮ ਨਾਲ ਧਾਰਾਂ ਚੋਣੀਆਂ ਵਾ।
ਤੇ ਮੇਰੇ ਕੋਲ ਟੋਕਰੀਆਂ ਨਹੀਂ ਜੇ ਚੁੱਕੀਆਂ ਜਾਣੀਆਂ ਅੱਜ, ਉਹ ਤੁਸੀਂ ਚੁੱਕ ਦਿਓ।
ਕਿਉਂ, ਕੀ ਗੱਲ ਵਾ?
ਮੈਂ ਤੁਹਾਨੂੰ ਸਵੇਰੇ ਦੱਸਿਆ ਸੀ ਵੀ ਮੇਰੇ ਲੱਤ ਪੀੜ ਹੁੰਦੀ ਆ। ਤੁਸੀਂ ਅੱਗੇ ਸਾਰਾ ਕੰਮ ਛੱਡ ਕੇ ਚੱਲ ਗਏ, ਮੈਂ ਮਸਾਂ ਹੀ ਹੌਲੀ ਹੌਲੀ ਕੀਤਾ ਤੇ ਹੁਣ ਫੇਰ ਦੁਖਣ ਡਈ। ਮੈਂ ਦਵਾਈ ਖਾਧੀ ਪੀੜ ਦੀ ਤੇ ਫੇਰ ਪੀੜ ਹਟੀ ਆ।
ਚੱਲ ਟੋਕਰੀ ਮੈਂ ਚੁੱਕ ਕੇ ਪਾ ਦੂੰਗੀ।
ਠੀਕ ਆ, ਜੇ ਇੰਨਾ ਕਰ ਦੋਗੇ ਤੇ ਹੋਰ ਕੀ ਚਾਹੀਦਾ।
ਆਹ ਮੈਂ ਪਾ ਦੂੰਗੀ।
ਕੋਈ ਨਹੀਂ, ਮੈਂ ਜੱਪ ਨੂੰ ਥੋੜਾ ਜਿਹਾ ਕੰਮ ਕਰਾ ਲਾਂ, ਫਿਰ ਮੈਂ ਆਉਣੀ ਆ।
ਤੇ ਹੁਣ ਮੈਂ ਜਾਵਾਂ ਹਵੇਲੀ ਨੂੰ?
ਤੁਸੀਂ ਚੱਲ ਜਾਓ, ਮੈਂ ਆ ਜਾਣਾ ਤੁਹਾਡੇ ਮਗਰ ਹੀ ਆ ਜਾਣਾ।
ਤੂੰ ਇੱਥੇ ਬੈਠੀ ਰਹਿਣਾ ਨੇ, ਮੈਨੂੰ ਪਤਾ ਜੱਪ ਦੇ ਬਹਾਨੇ ਨਾਲ।
ਨਹੀਂ ਬੈਠੀ ਰਹਿੰਦੀ ਮੰਮੀ।
ਮੈਂ ਨਾਲ ਹੀ ਲੈ ਕੇ ਜਾਊਂ।
ਮੰਮੀ, ਨਹੀਂ ਬੈਠੀ ਰਹਿੰਦੀ, ਮੈਂ ਆ ਜਾਂਦੀ ਆ।
ਮੈਂ ਕਿਹਾ ਤੂੰ ਮੰਨ। ਤੂੰ ਬਹਿ ਜਾਣਾ ਨਾ।
ਤੁਸੀਂ ਜੇ ਕਿਉਂ ਜਿੱਦ ਕਰਦੇ ਹੁੰਦੇ? ਅੱਗੇ ਵੀ ਕੰਮ ਮੈਂ ਕਰ ਹੀ ਲਿਆ, ਤੁਸੀਂ ਚੱਲ ਗਏ ਸੀ ਬਾਹਰ ਨੂੰ ਛੱਡ ਕੇ ਉਦਾਂ ਹੀ।
ਮੈਨੂੰ ਕੀ ਪਤਾ ਕਿੰਨਾ ਕੁ ਜ਼ਰੂਰੀ ਕੰਮ ਹੈ ਜਿਹੜਾ ਮੈਂ ਛੱਡ ਕੇ ਗਈ ਹਾਂ।
ਚਲੋ ਠੀਕ ਆ, ਆ ਜਾਨੀ, ਤੁਰੋ।
ਤੂੰ ਤੈਨੂੰ ਨਾਲ ਲੈ ਕੇ ਹੀ।
ਚਲੋ ਤੁਰੋ।
ਆਹੋ, ਚੱਲ ਉੱਠ।
ਚਲੋ ਤੁਰੋ ਚਲੋ।
ਆਹੋ, ਚੱਲ ਫਿਰ ਤੁਰ।
ਮੈਂ ਕਹਿਣ ਡਈ ਆ ਚਲੋ।
ਜੇ ਉਹ ਵੱਢ ਕੇ ਸੁੱਟ ਗਿਆ ਨਾ, ਉਹਨੇ ਪੱਠੇ ਪਾਉਣੇ ਨੇ, ਕੁਤਰਨੇ ਨਹੀਂ ਕੀਤੇ ਸਾਡੇ ਨਾਲ, ਉਹ ਵੱਢਣੇ ਕੀਤੇ ਆ ਤੇ ਪਾਉਣੇ ਆਪ ਨੂੰ ਪੈਣੇ ਆ।
ਤੇ ਮੰਮੀ ਰੋਜ਼ ਕੁਤਰੀ ਦੇ ਹੀ ਆ, ਤੁਸੀਂ ਤੇ ਐ ਸੁਣਾਉਣ ਡੇ ਵੀ ਜਿੱਦਾਂ ਅੱਗੇ ਉਹੋ ਹੀ ਕੁਤਰ ਕੇ ਪਾ ਕੇ ਜਾਂਦਾ ਵਾ।
ਤੇ ਚੱਲ ਤੁਰ ਫਿਰ। ਚੱਲ ਤੁਰ, ਪਾਈਏ ਟਾਈਮ ਨਾਲ।
ਚਲੋ ਮੈਂ ਕਿਹਾ ਪਾ ਦਿੰਨੇ ਆ।
ਚੱਲ ਉੱਠ, ਉਤਰਨ ਤੂੰ ਉੱਠਣਾ।
ਮੈਨੂੰ ਵੀ ਪਤਾ ਵਾ ਵੀ ਧਾਰਾਂ ਕੱਢਣੀਆਂ ਵਾ ਸ਼ਾਮਾਂ ਨੂੰ।
ਮੈਂ ਕਿਹਾ ਚੱਲ ਤੂੰ ਉੱਠ।
ਮੈਨੂੰ ਏਦਾਂ ਨਾ ਖਿੱਚੋ, ਮੇਰੇ ਜ਼ਿਆਦਾ ਪੀੜ ਹੁੰਦੀ ਆ।
ਪੀੜ ਲੱਤ ਨੂੰ ਹੁੰਦੀ, ਬਾਂਹ ਨੂੰ ਨਹੀਂ ਹੁੰਦੀ।
ਚਲੋ ਮੈਂ ਉੱਠਦੀ ਆ, ਤੁਰੋ।
ਆਹ ਚੱਲ ਉੱਠ ਫਿਰ।
ਚਲੋ।
ਆ ਜਾ, ਆ ਜਾ, ਆਉਣੇ ਆ।
ਹੱਦ ਹੀ ਆ ਮਾਤਾ ਨੂੰ, ਕਿਤੇ ਮਾਸਾ ਤਰਸ ਨਹੀਂ ਆਉਂਦਾ ਵੀ ਦੱਸ ਉੱਠ ਜਾਨੀ ਆ, ਜੇ ਬਾਕੀ ਹੌਲੀ ਹੌਲੀ ਕਰ ਲਿਆ ਤੇ ਇਹ ਵੀ ਕਰ ਹੀ ਦਊਂਗੀ। ਇਹ ਤੇ ਐਂ ਕਰਦੀ ਜਿੱਦਾਂ ਮੈਂ ਕੁਝ ਕਰਦੀ ਨਹੀਂ ਆ, ਕੀਤਾ ਵੀ ਉਦਾਂ ਦਾ ਤੇ ਨਾ ਕੀਤਾ ਵੀ ਉਦਾਂ ਦਾ। ਨਾਲੇ ਕਰਕੇ ਵੇਖ ਲਾ, ਆਖਦੀ ਮੈਂ ਕਰ ਲੂੰ, ਮੈਂ ਕਰ ਲੂੰ, ਕਰ ਤੇ ਸਹੀ ਪਤਾ ਲੱਗੇ। ਘੜੀ ਵੀ ਨਹੀਂ ਲੰਘਦੀ ਇਹਦੀ। ਉੱਠ ਮਣਾ, ਇਹ ਵੀ ਕਰਨਾ ਹੀ ਪੈਣਾ ਆ। ਆਏ ਰੱਬਾ ਵੇ।
ਮੰਮਾ, ਮੇਰਾ ਸਵੇਰੇ ਟੈਸਟ ਆ ਤੇ ਯਾਦ ਕਰਾ ਦਿਓ।
ਤੇ ਪੁੱਤ ਦੀਦੀ ਟਿਊਸ਼ਨ ਤੇ ਗਈ, ਤੂੰ ਵੀ ਚਲ ਜਾਂਦੀ।
ਮੇਰਾ ਮਨ ਨਹੀਂ ਕਰਨ ਡਿਆ ਹੈ।
ਮਨ ਤੇ ਪੁੱਤ ਏਦਾਂ ਰੋਜ਼ ਹੀ ਨਹੀਂ ਕਰਦਾ ਫਿਰ। ਏਦਾਂ ਥੋੜੀ ਕਰੀਦਾ ਹੁੰਦਾ, ਪੇਪਰ ਆਏ ਆ ਤੇ ਫਿਰ ਤੂੰ ਛੁੱਟੀਆਂ ਕਰਕੇ ਬਹਿ ਜਾਨੀ ਆ। ਤੈਨੂੰ ਪਤਾ ਤੇ ਹੈਗਾ ਨਹੀਂ ਟਾਈਮ ਲੱਗਦਾ ਘਰ ਇੰਨਾ।
ਮੰਮਾ, ਰੋਜ਼ ਜਾਂਦੀ ਹਾਂ, ਅੱਜ ਕੀਤੀ ਛੁੱਟੀ।
ਉਹ ਤੇ ਗੱਲ ਠੀਕ ਆ, ਹੁਣ ਦਾਦੀ ਤੇਰੀ ਕਹਿਲਾ ਕਹਿਣ ਦੀ ਪੱਠੇ ਕੁੱਤ ਦੋ ਤੇ ਉਹਦਾ ਟਾਈਮ ਵੇਖ ਕਿੰਨਾ ਹੋਇਆ ਵਾ। ਤੇ ਤੂੰ ਮੇਰਾ ਪੁੱਤ ਉਹਨਾਂ ਚਿਰ ਜਿਹੜਾ ਲਿਖਣ ਵਾਲਾ ਵਾ ਉਹ ਕਰ ਲਾ, ਫਿਰ ਆਣ ਕੇ ਕਰਵਾ ਦਿੰਨੀ ਆ।
ਠੀਕ।
ਠੀਕ ਆ, ਉੱਥੇ ਬਹਿ ਮੇਰਾ ਪੁੱਤ, ਛੁੱਟੀ ਨਾ ਕਰਿਆ ਕਰ, ਚੱਲ ਜਿਆ ਕਰ ਦੀਦੀ ਦੇ ਨਾਲ ਹੀ।
ਠੀਕ।
ਠੀਕ ਆ ਨਾ? ਹਾਂ, ਬੈਗ ਲੈ ਕੇ ਤੇ ਬਹਿ ਮੇਰਾ ਪੁੱਤ।
ਸਾਬੀ, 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 ਬਹਿ ਜਾ, ਬਹਿ ਜਾ, ਕੁਛ ਨਹੀਂ। ਰੋਟੀ ਰਾਟੀ ਖਾਧੀ ਕਿਆ?
ਮੈਂ ਨਹੀਂ ਖਾਣੀ, ਮੈਂ ਨਹੀਂ ਖਾਣੀ।
ਕਿਉਂ, ਕੀ ਗੱਲ?
ਮੈਂ ਨਹੀਂ ਖਾਣੀ।
ਹਾਂ?
ਨਹੀਂ, ਮੈਂ ਨਹੀਂ ਖਾਣੀ।
ਕਿਉਂ, ਖਾਣੀ ਕਿਉਂ ਨਹੀਂ? ਸੁੱਖ ਤੇ ਕਹਿੰਦੀ ਮੈਂ ਖਵਾਲੀ ਆ ਤੇ ਤੂੰ ਮੈਂ ਨਹੀਂ ਖਾਣੀ, ਮੈਂ ਨਹੀਂ ਖਾਣੀ, ਮੈਂ ਨਹੀਂ ਖਾਣੀ, ਫਿਰ ਤੇਰੇ ਦਿਮਾਗ ਨਹੀਂ ਕੰਮ ਕਰਨ ਡਿਆ।
ਮੰਮੀ ਕਿੱਥੇ? ਮੰਮੀ ਆਈ, ਮੰਮੀ, ਮੰਮੀ।
ਮੰਮੀ ਇੱਥੇ ਹੀ ਆ।
ਮੰਮੀ ਨੂੰ
ਮੈਂ ਸੱਦਦੀ ਮੰਮੀ ਨੂੰ, ਮੰਮੀ ਇੱਥੇ ਹੀ ਕਿਸੇ ਦੇ ਘਰ ਗਈ, ਆਉਂਦੀ ਆ।
ਹੁਣ ਦੱਸ ਇਹਨੂੰ ਕਿਹੜੀ ਸਮਝ ਲੱਗਣ ਡਈ ਆ? ਮੰਮੀ, ਮੰਮੀ ਕਰੀ।
ਮੰਮੀ।
ਇੱਥੇ ਹੀ ਆ ਮੰਮੀ। ਹੁਣ ਮੈਂ ਇਹਨੂੰ ਕੀ ਦੱਸਾਂ ਵੀ ਮੰਮੀ ਉੱਥੇ ਗਈ ਏ, ਤੇਰਾ ਨਾਨਾ ਨਹੀਂ ਠੀਕ।
ਹੈਂ?
ਕੁਛ ਨਹੀਂ, ਕੁਛ ਨਹੀਂ। ਕੀ ਸੁਣਿਆ ਤੂੰ?
ਨਾਨਾ ਨਹੀਂ ਠੀਕ?
ਆਹੋ, ਨਾਨਾ ਨਹੀਂ ਠੀਕ ਆ।
ਮੰਮੀ।
ਮੰਮੀ ਨਾਨੇ ਕੋਲ ਗਈ, ਆ ਜਾਂਦੀ ਏ।
ਹੈਂ?
ਹਾਂ, ਹਾਂ।
ਮੰਮੀ!
ਇੱਥੇ ਹੀ, ਇੱਥੇ ਹੀ, ਆ ਜਾਂਦੀ, ਆ ਜਾਂਦੀ ਮੰਮੀ। ਉਹ ਨਾਨਾ ਨਹੀਂ ਠੀਕ ਤਾਂ ਆਉਣ ਡਈ ਏ, ਮੈਂ ਫੋਨ ਕੀਤਾ, ਆਉਣ ਡਈ ਏ। ਆ ਜਾਊਗੀ। ਕੋਈ ਖਾਣਾ ਪੀਣਾ ਵਾ?
ਨਹੀਂ, ਨਹੀਂ।
ਕਿਉਂ? ਚਾਹ ਪਾਣੀ ਪੀਣਾ? ਚਾਹ ਪੀਣੀ?
ਨਹੀਂ, ਨਹੀਂ।
ਪਾਣੀ ਪੀਣਾ?
ਨਹੀਂ।
ਹਾਂ।
ਮੈਂ ਚੱਲਿਆ।
ਕਿੱਥੇ ਚੱਲਿਆ ਵਾ?
ਮੈਂ ਚੱਲਿਆ।
ਉਹ ਨਹੀਂ, ਨਹੀਂ ਜਾਣਾ ਕਿਤੇ।
ਮੰਮੀ ਕੋ, ਮੰਮੀ ਕੋ, ਨਾਨੇ ਕੋ।
ਨਾਨੇ ਕੋ ਨਹੀਂ ਜਾਣਾ ਕਿਤੇ, ਬਹਿ ਜਾ।
ਮੈਂ ਚੱਲਿਆ।
ਉਹ ਨਹੀਂ, ਮੈਂ ਕਿਹਾ ਬਹਿ ਜਾ ਇੱਥੇ। ਨਾਨੇ ਕੋ ਨਹੀਂ ਜਾਣਾ ਹੈਗਾ। ਬਹਿ, ਬਹਿ, ਬਹਿ ਇੱਥੇ, ਲੰਮੇ ਪੈ ਤੂੰ, ਲੰਮੇ ਪੈ। ਲੰਮੇ ਪੈ ਜਾ। ਕੋਈ ਖਾਣਾ ਪੀਣਾ ਤਾਂ ਦੱਸ ਦੇ ਮੈਨੂੰ, ਮੈਂ ਲਿਆ ਦਾਂ। ਖਾਣਾ?
ਨਹੀਂ।
ਨਹੀਂ, ਚੱਲ ਫਿਰ ਸੌਂ। ਚਲੋ, ਲੰਮੇ ਪੈ ਤੂੰ। ਇੱਕ ਮਿੰਟ ਵੇਖਾਂ ਭਲਾ ਸੁੱਖ ਕੀ ਕਰਨ ਡਈ, ਭਾਂਡੇ ਮਾਂਜ ਲੈਂਦੇ।
ਭੁੱਖ ਲੱਗੀ, ਭੁੱਖ, ਭੁੱਖ ਲੱਗੀ।
ਭੁੱਖ ਲੱਗੀ? ਕੀ ਖਾਣਾ?
ਚੀਜ਼ੀ ਖਾਣੀ, ਚੀਜ਼ੀ।
ਚੀਜ਼ੀ ਖਾਣੀ ਆ? ਚੱਲ ਫਿਰ ਬਹਿ, ਮੈਂ ਲਿਆਵਾਂ।
ਚੀਜ਼ੀ ਖਾਣੀ।
ਚੀਜ਼ੀ ਖਾਣੀ ਆ? ਬਿਸਕੁਟ ਖਾਣੇ ਕਿ ਜਾਂ ਸੰਤਰਾ ਖਾਣਾ? ਸੰਤਰਾ ਹੈਗਾ।
ਨਹੀਂ।
ਹਾਂ?
ਚੀਜ਼ੀ ਖਾਣੀ।
ਚੀਜ਼ੀ ਖਾਣੀ? ਚਲੋ ਚੀਜ਼ੀ ਹੀ ਮੈਂ ਲੈ ਕੇ ਦਿੰਨੀ। ਰੁਕ ਇੱਥੇ।
ਚੀਜ਼ੀ ਖਾਣੀ ਆ। ਆਹੋ, ਨਿਆਣਾ ਬਣ ਗਿਆ ਮੈਂ। ਮੰਮੀ ਕੀ ਮੇਰੇ ਗਲ 'ਚ ਪਟਾ ਪਾ ਕੇ ਚਲ ਗਈ ਆ। ਬਸ ਇੱਥੇ ਰਜਾਈ ਉੱਤੇ ਲੈ ਲਾ, ਰਜਾਈ ਪਰੇ ਕਰ ਲਾ, ਆ ਤਮਾਸ਼ਾ ਜਿਹਾ ਲਾ ਲਾ, ਸ਼ਦਾ ਘੋਲ ਲਾ, ਇਹੋ ਹੀ ਕੰਮ ਰਹਿ ਗਿਆ। ਤੇ ਜਿਉਂ ਚਾਚੀ ਉਹ ਲੱਗੇ ਕੰਨਾਂ ਨੂੰ ਹੱਥ। ਮੈਂ ਕਿਹਾ ਵੀ ਮੰਮੀ ਨੂੰ, ਤੂੰ ਸ਼ਦੈਣ ਬਣ ਜਾ। ਮੰਮੀ ਕਹਿੰਦੀ, ਨਹੀਂ, ਤੇਰੇ ਸਹੁਰੇ ਵਾਲਿਆਂ ਪੈਸੇ ਨਹੀਂ ਦੇਣੇ, ਆ ਬਣਾ ਲਾ ਮੈਨੂੰ ਸ਼ਦਾਈ। ਆਪ ਮੰਮੀ ਗਈ ਘੁੰਮਣ ਫਿਰਨ ਬਾਹਰ, ਹੈਂ, ਉੱਥੇ ਨਾਨੇ ਦਾ ਪਤਾ ਪੁਤਾ ਲੈਂਦੀ ਫਿਰਦੀ ਐ ਤੇ ਮੇਰੇ ਗਲ ਪਟਾ ਪਾ ਕੇ ਤੇ ਬੰਨ੍ਹ ਗਈ ਇਹਦੇ ਨਾਲ, ਇੱਥੇ ਹੀ ਪਿਆ ਰਹਿ ਤੂੰ, ਇੱਥੇ ਹੀ ਟਾਈਮ ਪਾਸ ਕਰ ਲਾ।
ਹਾਂਜੀ, ਬਸ ਮਾਂਜੇ ਚੱਲੇ ਚਾਚੀ।
ਖਾਣ ਨੂੰ ਕੁਛ ਮੰਗਦਾ, ਚੀਜ਼ੀ ਦੇ, ਚੀਜ਼ੀ ਦੇ, ਚੀਜ਼ੀ ਦੇ।
ਚੀਜ਼ੀ ਮੰਗਣ ਡਿਆ ਚਾਚੀ?
ਆਹੋ, ਆਹੋ। ਮੈਂ ਤੈਨੂੰ ਕਿਹਾ ਬਿਸਕੁਟ ਦਵਾਂ, ਭੁਜੀਆ ਦਵਾਂ, ਚੀਜ਼ੀ ਦੇ, ਚੀਜ਼ੀ, ਚੀਜ਼ੀ, ਚੀਜ਼ੀ ਲਾਇਆ ਹੁਣ, ਹੁਣ ਪਤਾ ਲੱਗਣ ਡਿਆ। ਕੋਈ ਹੈਗਾ ਫਰੂਟ ਫਰਾਟ?
ਆਹ ਲੈ ਜਾਓ ਚਾਚੀ ਜੀ, ਉਹ ਸੰਤਰੇ ਹੈਗੇ ਜੇ। ਹਾਂ, ਸੰਤਰੇ।
ਹੁਣ ਫਿਰ ਚੌਲ ਵੀ ਨਹੀਂ ਖਾਧੇ, ਕੋਈ ਰੋਟੀ ਵੀ ਨਹੀਂ ਖਾਧੀ ਤੇ ਫਿਰ ਆਹੀ ਖਾ ਲਓ, ਇਹ ਖਵਾਲ ਦੋ ਉਹਨੂੰ।
ਚੱਲ ਆ ਮੈਂ ਖਵਾਲ ਦਿੰਦੀ।
ਤੇ ਮੇਰੀ ਗੱਲ ਸੁਣੋ, ਜੇ ਹਾਂ ਖਾ ਲੂਗਾ ਠੀਕ, ਨਹੀਂ ਤੇ ਜਾਣ ਲੱਗੇ ਫਿਰ ਠਹਿਰ ਕੇ ਉਹਨੂੰ ਰੋਟੀ ਖਵਾਲ ਜਿਓ। ਹਾਂ, ਦੋ ਤਿੰਨ ਚਮਚੇ ਖਾਧੇ ਸਾਰੇ ਚੌਲਾਂ ਦੇ ਚਾਚੀ।
ਜੇ ਤੇ ਖਾਊਗਾ ਤੇ ਫੇਰ ਤੇ ਮੈਂ ਦਊਂਗੀ ਖਵਾਲ, ਤੇ ਜੇ ਉਹਨੇ ਨਾ ਖਾਧਾ, ਇੱਕ ਅੱਧਾ ਕੁਛ ਖਾਧਾ, ਥੋੜਾ ਬਹੁਤਾ ਖਾਧਾ, ਤੇ ਫਿਰ ਮੈਂ ਕੀ ਕਿੱਦਾਂ ਖਵਾਲੂੰਗੀ ਫਿਰ?
ਜੇ ਚੀਜੀ ਆਪ ਮੰਗਣ ਡਿਆ ਤਾਂ ਫਿਰ ਖਰੇ ਖਾ ਹੀ ਲੈ, ਭੁੱਖ ਲੱਗੀ ਹੋਣੀ, ਖਾਧਾ ਕੀ ਚਾਚੀ ਉਹਨੇ?
ਹਾਂ।
ਆਹੋ, ਖਵਾਲ ਦੋ ਚੱਲ ਤੁਸੀਂ।
ਚੱਲ ਫਿਰ ਮੈਂ ਖਵਾਲਦੀ ਵੇਖਦੀ ਆ ਫਿਰ।
ਆਹੋ, ਖਵਾ ਲਓ ਤੁਸੀਂ। ਚੱਲ ਚੰਗਾ ਕੁਛ ਖਾ ਲਏ ਤੇ ਸਾਬੀ, ਤੇ ਮੇਰਾ ਵੀ ਧਿਆਨ ਹੀ ਵੀ ਕੁਛ ਵੀ ਨਹੀਂ ਖਾਧਾ ਇਹਨੇ।
ਤਮਾਸ਼ਾ ਬਣ ਗਿਆ ਮੇਰਾ ਤੇ। ਮੈਂ ਨਹੀਂ ਖਾਣਾ, ਮੈਂ ਨਹੀਂ ਖਾਣਾ।
ਸੰਤਰਾ ਵਾ, ਸੰਤਰਾ ਵਾ, ਇਹ ਵਧੀਆ ਵਾ, ਵਧੀਆ। ਬਿਸਕੁਟ ਤੇ ਤੂੰ ਖਾਣੇ ਨਹੀਂ ਆ? ਬਿਸਕੁਟ ਖਾਣੇ ਸੀ? ਸੰਤਰਾ ਖਾ, ਸੰਤਰਾ।
ਚੀਜੀ ਖਾਣੀ ਸੀ।
ਆ ਚੀਜੀ ਆ, ਆ ਚੀਜੀ ਆ ਸਗੋਂ ਵਧੀਆ। ਹੋਰ ਚੀਜੀ ਕਿਹੜੀ ਖਾਣੀ ਆ? ਕੀ ਖਾਣਾ ਵਾ? ਬਿਸਕੁਟ ਖਾਣੇ, ਭੁਜੀਆ ਖਾਣਾ?
ਮੰਮੀ।
ਮੰਮੀ ਆ ਜਾਂਦੀ ਹੈ। ਪਤਾ ਨਹੀਂ ਲੂਣ ਲਾ ਕੇ ਖਾਵੇ ਕਿ ਨਾ ਖਾਵੇ। ਚੱਲ ਇੱਧਰ ਦੇ ਕੇ ਵੇਖਦੀ ਆ, ਜੇ ਤੇ ਖਾ ਲੂਗਾ ਠੀਕ ਹੈ, ਨਹੀਂ ਫਿਰ ਲੂਣ ਲੈਵਾਂਗੇ। ਆ ਲੈ ਫੜ, ਫੜ, ਖਾ। ਲੂਣ ਲਾਉਣਾ? ਲੂਣ, ਲੂਣ ਲਾਉਣਾ? ਪਤਾ ਨਹੀਂ ਲੱਗਦਾ ਤੇ। ਇਹ ਕੀ ਡਿਆ ਕਰਨਾ? ਥੱਲੇ ਖਲਾਰਾ ਪਾਈ ਜਾਂਦਾ ਈ, ਦੱਸ। ਹਾਂ, ਆ ਫੜ।
ਖਾ ਲਿਆ, ਖਾ ਲਿਆ।
ਬਸ, ਹੋਰ ਨਹੀਂ ਖਾਣਾ?
ਖਾ ਲਿਆ ਬਸ।
ਬਸ ਦੋਵੇਂ ਪੀਸ ਖਾ ਲਾ। ਹੋਰ ਦਵਾਂ? ਹੋਰ ਆ ਦਵਾਂ?
ਕੌੜਾ।
ਕੌੜਾ ਕਦੋਂ, ਮਿੱਠਾ ਵਾ।
ਚੰਗਾ ਨਹੀਂ ਆ।
ਚੰਗਾ ਕਿਉਂ ਨਹੀਂ ਆ? ਆਹ, ਸਾਰਾ ਖਲਾਰਾ ਥੱਲੇ ਪਾਤਾ। ਹਰਕਤਾਂ ਇਹ ਸਾਰੀਆਂ ਨਿਆਣਿਆਂ ਵਾਲੀਆਂ ਹੋ ਗਈਆਂ ਈ। ਦੱਸਾਂ ਵੇਖ ਲੈ, ਦਿਮਾਗ ਨਹੀਂ ਕੰਮ ਕਰਦਾ ਤੇ ਟੈਨਸ਼ਨ ਲਈ ਕੋਈ ਤੇ ਵੇਖ, ਥੱਲੇ ਸੁੱਟੀ ਜਾਂਦਾ ਸਾਰਾ ਕੁਝ। ਖਾਣਾ ਹੋਰ?
ਮੰਮੀ।
ਖਾਣਾ ਹੋਰ? ਹੋਰ ਖਾਣਾ? ਦਵਾਂ ਹੋਰ? ਦੱਸ ਗਿਆ ਨੇ ਚੀਜੀ ਦੇ, ਚੀਜੀ ਦੇ। ਸੰਤਰੇ ਦਿੱਤੇ ਸੀ ਤੇ ਦੋ ਫਾੜੀਆਂ ਸਿਰਫ ਖਾਧੀਆਂ ਹੀ ਆ। ਤੋਹੇ ਤੇ ਗੱਲ ਆ, ਢਿੱਡ ਭਰ ਕੇ ਖਾਵੇਗਾ ਤਾਂ ਫੇਰ ਠੀਕ ਹੋਵੇਗਾ। ਉਹਦੀ ਮਾਂ ਆਵੇ ਤਾਂ ਉਹ ਇਹਨੂੰ ਦਵੇ ਤੇ ਢਿੱਡ ਭਰ ਕੇ ਖਾਵੇਗਾ। ਉਹੀ ਸਭ ਕੁਝ ਦਿੰਦੀ ਤੇ ਹੁਣ ਸਾਡੇ ਕੋਲ ਤਾਂ ਕੁਝ ਖਾਂਦਾ ਨਹੀਂ। ਸੁੱਖ ਕੋਲ ਵੀ ਦੋ ਚਮਚੇ ਚੌਲਾਂ ਦੇ ਖਾਧੇ ਆ। ਚਲੋ, ਕੀ ਕਰਨਾ ਹੁਣ ਫਿਰ, ਮੈਂ ਜਾਨੀ ਫਿਰ।
ਜਾ ਜਾ, ਕੀ ਮੇਰੇ ਗਲ ਮੁਸੀਬਤ ਪਾਈ ਆ। ਮੈਂ ਕਦੋਂ ਕਿਹਾ ਵੀ ਇੱਥੇ ਬਹਿ? ਮੈਂ ਉਦਾਂ ਤੇ ਸ਼ਦਾਈ ਨਹੀਂ ਹੋਇਆ, ਪਰ ਆ ਚਾਚੀ ਨੇ ਪੱਕਾ ਕਰਕੇ ਜਾਣਾ ਹੀ ਆ। ਆਪਣੇ ਘਰ ਜਾਣ ਦਾ ਨਾਂ ਹੀ ਨਹੀਂ ਲੈਂਦੀ। ਬਸ ਮਾੜੀਆਂ ਚੰਗੀਆਂ ਕਰਨ ਨੂੰ ਹੀ ਆ। ਇਧਰੋਂ ਸੁਣੀ ਉਧਰ ਕਰਤੀ, ਉਧਰੋਂ ਸੁਣੀ ਉਧਰ ਕਰਤੀ।
ਨਿਬੜ ਗਿਆ ਕੰਮ?
ਹਾਂਜੀ ਚਾਚੀ ਜੀ, ਨਿਬੜ ਗਿਆ ਫਿਰ।
ਆ ਲੈ ਫੜ, ਖਾ ਲਈ।
ਹਾਂ, ਖਾਧਾ ਹੀ ਨਹੀਂ ਚਾਚੀ ਸੰਤਰਾ।
ਦੋ ਫਾੜੀਆਂ ਬਦੋ ਬਦੀ ਖਵਾ ਲਈਆਂ ਤਾਂ ਉਹ ਵੀ ਅੱਧੇ ਬੀ ਬਾਹਰ ਕੱਢ ਕੇ ਤੇ ਬਾਹਰ ਸੁੱਟੀ ਜਾਵੇ।
ਹਾਂ, ਹੁਣ ਫਿਰ ਕੀ ਇਲਾਜ ਕਰੀਏ? ਮੰਮੀ ਤੋਂ ਬਿਨਾਂ ਤੇ ਇਹ ਤੇ ਚੀਜ਼ ਵੀ ਨਹੀਂ ਖਾਣ ਡਿਆ ਹੁਣ।
ਹੁਣ ਦੱਸ ਕੀ ਕਰਾਂ ਫਿਰ ਮੈਂ?
ਮੈਂ ਵੀ ਤੁਹਾਨੂੰ ਕੀ ਦੱਸਾਂ ਚਾਚੀ ਜੀ ਫਿਰ ਹੁਣ।
ਮੈਂ ਤਾਂ ਬਥੇਰਾ ਕਿਹਾ, ਮੈਂ ਕਿਹਾ ਚੱਲ ਦੋ ਚਾਰ ਫਾੜੀਆਂ ਖਾ ਲਊਗਾ ਤੇ ਚੱਲ ਬਹੁਤਾ ਨਹੀਂ ਤੇ ਅੱਧਾ ਤੇ ਖਾਵੇ, ਅੱਧੇ ਵੀ ਨਹੀਂ ਖਾਧੇ, ਆਵੇ ਉਦਾਂ ਹੀ ਪਿਆ ਸਾਰਾ ਹੀ।
ਹੁਣ ਕੀ ਖਵਾ ਲਿਆ ਜਾਏ ਫਿਰ ਜਿਹੜਾ ਖਾ ਲੇ?
ਖਾਣ ਵਾਲੀ ਚੀਜ਼ ਤਾਂ ਹੁਣ ਆਹੀ ਫਰੂਟ ਹੀ ਹੁੰਦਾ, ਹੋਰ ਕੀ ਆ?
ਹਾਂ, ਮੈਂ ਤਾਂ ਤਾਂ ਹੀ ਚੌਲ ਵੀ ਬਣਾਏ ਸੀ ਨਾਲ।
ਬਣਾਏ, ਇੰਨੀ ਵਧੀਆ ਸਬਜ਼ੀ ਬਣੀ, ਮੈਂ ਖਾਧੀ, ਕਿੰਨੀ ਸਵਾਦ ਬਣੀ ਤੇ ਚੌਲ।
ਵੀ ਜਾਂ ਰੋਟੀ ਖਾ ਲਓ ਜਾਂ ਚੌਲ, ਕੋਈ ਚੀਜ਼ ਵੀ ਨਹੀਂ ਖਾਣ ਡਿਆ ਹੁਣ।
ਹੁਣ ਫਿਰ ਕੀ ਕਰਾਂ ਯਾਰ?
ਮੰਮੀ ਨੂੰ ਤੁਸੀਂ ਲਾਓ ਹਾਂ ਫੋਨ ਭਲਾ ਚਾਚੀ ਜੀ, ਕੀ ਆਂਦੀ ਮੰਮੀ?
ਯਾਰ ਕੱਲ ਤੇ ਲਾਇਆ ਹੀ ਹੁਣ ਤੇ।
ਨਾਲੇ ਨਾਨੇ ਦਾ ਹਾਲ ਚਾਲ ਪੁੱਛ ਲੈਂਦੇ ਆ। ਫੋਨ ਲਾਓ ਭਲਾ ਤੁਸੀਂ, ਕੀ ਆਂਦੇ ਮੰਮੀ।
ਚੱਲ ਜਦੋਂ ਵੇਖ ਲਾ, ਇੰਨਾ ਤਾਂ ਹੈਗਾ।
ਨਹੀਂ, ਖਾ ਲਓ ਚਾਚੀ, ਤੁਸੀਂ ਖਾ ਲਓ।
ਨਹੀਂ, ਮੈਂ ਨਹੀਂ ਖਾਣਾ, ਮੈਂ ਤਾਂ ਚੌਲ ਖਾਧੇ, ਮੇਰਾ ਢਿੱਡ ਭਰਿਆ ਵਾ।
ਮੈਂ ਢੱਕ
ਮੈਂ ਨਹੀਂ ਖਾਣਾ, ਢੱਕ ਕੇ ਰੱਖ ਦੇ ਉੱਤੇ, ਮਾ ਪੈਂਦਾ ਮੱਛਰ ਜਿਹਾ ਬੜਾ ਨਾ, ਗਰਮੀ ਦੇ ਮੌਸਮ ਹੋਇਆ ਨਾ।
ਹਾਂਜੀ, ਆ ਜਾਂਦਾ।
ਬਹਿ ਜਾਂਦਾ ਉੱਤੇ ਬੜਾ ਆਣ ਕੇ।
ਚਲੋ ਫਿਰ ਲਾਓ ਹਾਂ ਭਲਾ ਮੰਮੀ ਨੂੰ ਫੋਨ, ਨਾਲੇ ਦੱਸੋ ਵੀ ਉਹ ਤਾਂ ਕੁਛ ਖਾਣ ਨਹੀਂ ਡਿਆ। ਫੋਨ ਤੁਹਾਡਾ ਉੱਧਰ ਹੀ ਪਿਆ ਸੀ, ਮੈਂ ਵੇਖਿਆ। ਆਇਓ, ਲਾਓ ਭਲਾ।
ਉੱਥੇ ਬਹਿ ਕੇ ਲਾਈਏ।
ਆ ਜਾਓ, ਇੱਧਰ ਹੀ ਆ ਜਾਓ ਚਾਚੀ। ਲਾਓ ਚਾਚੀ ਫੋਨ।
ਹੈਲੋ ਭੈਣ ਜੀ, ਸਤਿ ਸ੍ਰੀ ਅਕਾਲ। ਹਾਂਜੀ, ਅਸੀਂ ਠੀਕ ਠਾਕ ਆ, ਹੋਰ ਤੁਸੀਂ ਦੱਸੋ? ਤੁਸੀਂ ਵੀ ਠੀਕ ਹੈ? ਚਲੋ ਠੀਕ ਹੀ ਚਾਹੀਦਾ। ਤੇ ਹੋਰ ਕਿੱਦਾਂ ਪਾਪਾ ਜੀ ਦਾ? ਠੀਕ ਆ ਹੁਣ? ਫਰਕ ਵਾ? ਅੱਛਾ, ਅਜੇ ਇੰਨਾ ਨਹੀਂ ਹੈਗਾ, ਥੋੜਾ ਵਾ। ਤੇ ਇੱਥੇ ਤਾਂ ਸਭ ਠੀਕ ਠਾਕ ਆ ਯਾਰ, ਕੀ ਦੱਸਾਂ ਤੈਨੂੰ, ਸਾਬੀ ਨਹੀਂ ਕੁਛ ਖਾਣ ਡਿਆ। ਉਹ ਸੁੱਖ ਨੇ ਚੌਲ ਬਣਾਏ ਸੀ, ਨਾਲ ਸਬਜ਼ੀ ਬਣਾਈ ਸੀ, ਆਲੂਆਂ ਦੀ ਸਬਜ਼ੀ ਤਰੀ ਵਾਲੀ, ਨਾਲ ਫੁਲਕੇ ਲਾਏ ਤੇ ਉਹਨੇ ਦੋ ਕੁ ਚਮਚੇ ਖਾਧੇ।
ਪਰ ਹੁਣ ਦੱਸ ਮੈਂ ਕੀ ਕਰਾਂ ਫਿਰ? ਤੇ ਉਹ ਮੁੜ ਕੇ ਆਖਿਆ ਮੈਂ ਚੀਜ਼ੀ ਲੈਣੀ, ਚੀਜ਼ੀ ਖਾਣੀ, ਚੀਜ਼ੀ ਖਾਣੀ। ਮੈਂ ਚੀਜ਼ੀ ਦਿੱਤੀ ਤੇ ਦੋ ਸੰਤਰੇ ਦੇ ਸਿਰਫ ਫਾੜੀਆਂ ਖਾਧੀਆਂ ਈ। ਤੇ ਤੇਰੇ ਤੋਂ ਬਿਨਾਂ ਕੁਛ ਖਾਣ ਨਹੀਂ ਡਿਆ, ਤਾਂ ਹੁਣ ਦੱਸ ਅਸੀਂ ਕੀ ਕਰੀਏ ਫਿਰ? ਚੱਲ ਕੋਈ ਨਹੀਂ ਫਿਰ, ਤਾਂ ਤੁਸੀਂ ਕਦੋਂ ਆਉਣਾ? ਅੱਜ ਆ ਜਾਓਗੇ? ਨਹੀਂ, ਸਵੇਰੇ ਆਓਗੇ? ਤੇ ਜੇ ਚੱਲ ਠੀਕ ਹੈ, ਤੇ ਮੇਰੀ ਗੱਲ ਸੁਣੋ ਫਿਰ, ਕੋਈ ਦਵਾਈ ਦਵਾਈ ਦੇਣੀ ਤਾਂ ਦੱਸ ਦਿਓ ਹਾਂ। ਕਿਉਂ? ਦਵਾਈ ਕਿਉਂ ਨਹੀਂ ਦੇਣੀ? ਤੇ ਫਿਰ ਇਦਾਂ ਕਿੱਦਾਂ ਫਿਰ? ਚੱਲ ਫਿਰ ਠੀਕ ਹੈ, ਫਿਰ ਅਸੀਂ ਤੇ ਇੱਥੇ ਹੀ ਹੁਣ। ਚੱਲ ਠੀਕ ਹੈ ਫਿਰ, ਜਿੱਦਾਂ ਤੇਰੀ ਮਰਜ਼ੀ ਕਰੋ ਫਿਰ। ਹੈ ਨਹੀਂ ਫਿਰ ਕੁਛ ਖਾਣ ਡਿਆ ਫਿਰ। ਚੱਲ ਠੀਕ ਹੈ, ਚੱਲ ਠੀਕ ਹੈ ਫਿਰ, ਆ ਜਾਇਓ ਕੱਲ ਨੂੰ। ਚੱਲ ਠੀਕ ਹੈ ਫਿਰ। ਹਾਂ, ਬਾਕੀ ਸਭ ਠੀਕ ਹੈ, ਸੁੱਖ ਵੀ ਠੀਕ ਹੈ। ਚਲੋ ਠੀਕ ਹੈ ਫਿਰ, ਓਕੇ। ਆਂਦੀ ਕੱਲ ਨੂੰ, ਕੱਲ ਨੂੰ ਸੁਣ ਹੀ ਨਾ ਲਵੇ। ਉਹ ਆਂਦੀ ਕੱਲ ਨੂੰ ਆਉਣਾ ਵਾ। ਦਾਦਾ ਆਂਦੀ ਥੋੜਾ ਜਿਹਾ ਫਰਕ ਵਾ, ਪਰ ਅਜੇ ਇੰਨਾ ਨਹੀਂ ਹੈਗਾ।
ਕੱਲ ਆਉਣਾ।
ਆਹੋ, ਤੇ ਮੈਂ ਉਹਨੂੰ ਕਿਹਾ ਖਾਣ ਨਹੀਂ ਡਿਆ, ਤੇ ਮੈਂ ਦਵਾਈ ਕੋਈ ਦੇਣੀ? ਆਂਦੀ ਨਹੀਂ, ਕੋਈ ਦਵਾਈ ਨਹੀਂ ਦੇਣੀ। ਮੈਂ ਕਿਹਾ ਹੈ ਕਿੱਦਾਂ?
ਕਿੱਦਾਂ ਠੀਕ?
ਮੈਂ ਤਾਂ ਹੀ ਕਿਹਾ, ਮੈਂ ਕਿਹਾ ਇਹ ਕਿੱਦਾਂ ਫਿਰ? ਤੇ ਨਹੀਂ ਹੁਣ ਮੰਨਣ, ਮੈਨੂੰ ਹੁਣ ਕੀ ਪਤਾ ਜਾ ਫਿਰ। ਉਹਨੂੰ ਕੋਈ ਫਿਕਰ ਹੀ ਨਹੀਂ ਹੈਗਾ, ਤਾਂ ਹੁਣ ਦੱਸ ਮੈਂ ਕੀ ਕਰਾਂ?
ਹਾਂਜੀ, ਨਹੀਂ ਤੇ ਚਾਚੀ ਜੀ, ਮੰਮੀ ਨੇ ਇੱਕ ਵਾਰੀ ਫੋਨ ਲਾ ਕੇ ਸਾਬੀ ਦੀ ਗੱਲ ਕਰਾਓ ਹਾਂ ਭਲਾ। ਕੀ ਪਤਾ ਸਾਬੀ ਦੇ ਮੰਮੀ ਦੀ ਗੱਲ ਮੰਨ ਹੀ ਜਾਣ ਸਾਬੀ। ਫੇਰ ਹੀ ਕੁਛ ਖਾ ਲੈਣ।
ਗੱਲ ਕਰ ਲੂਗਾ ਉਹਦੇ ਨਾਲ?
ਪੁੱਛੋ ਹਾਂ ਭਲਾ ਜਾ ਕੇ ਤੁਸੀਂ।
ਸਾਬੀ ਨੂੰ?
ਹਾਂਜੀ, ਕਿ ਮੰਮੀ ਤੇਰੀ ਨਾਲ ਗੱਲ ਕਰਾਵਾਂ, ਕਰਨੀ ਹੈ ਗੱਲ?
ਚੱਲ ਮੈਂ ਪੁੱਛਦੀ ਹਾਂ ਫਿਰ।
ਪੁੱਛ ਲਓ ਤੇ ਗੱਲ ਕਰਾ ਦਿਓ, ਕੀ ਪਤਾ ਮੰਮੀ ਦੇ ਕਹਿਣ ਤੇ ਮੰਮੀ ਅੱਗੋਂ ਕਹਿ ਦੂ ਰੋਟੀ ਖਾ ਲਾ, ਤੇ ਸ਼ਾਇਦ ਮੰਨ ਕੇ ਰੋਟੀ ਖਾ ਹੀ ਲਵੇ। ਸਾਡੇ ਕਹਿਣ ਤੇ ਤਾਂ ਮੰਨਣ ਨਹੀਂ ਡਿਆ।
ਆਹੋ, ਸਾਡੇ ਕਹਿੰਦੇ ਮੰਮੀ ਮੰਮੀ ਆਵਾਜ਼ਾਂ ਮਾਰੀ ਜਾਂਦਾ ਵਾ ਤੇ।
ਆਹੋ, ਜੇ ਕਹੂਗੀ ਮੰਮੀ ਜਿੱਦਾਂ ਵੀ ਕਹੋ, ਨਹੀਂ ਤੇ ਰਸ ਮੰਗਾ ਕੇ ਚਾਹ ਚ ਭੇ ਕੇ ਉਹ ਖਵਾਲ ਦਿੰਦੇ ਆ।
ਆਹੋ, ਜਾਂ ਫਿਰ ਉਹ ਖਵਾ ਦਿੰਦੇ। ਚੱਲ ਫਿਰ ਠੀਕ ਹੈ, ਫਿਰ ਪੁੱਛ ਲਾਂ ਫਿਰ।
ਪੁੱਛੋ ਭਲਾ।
ਪੁੱਛਾਂ ਭਲਾ?
ਆਹੋ, ਪੁੱਛ ਲਓ ਭਲਾ, ਮੰਨ ਹੀ ਜਾਵੇ।
ਸਾਬੀ, ਮੰਮੀ ਨਾਲ ਗੱਲ ਕਰਨੀ ਆ?
ਮੰਮੀ ਕਿੱਥੇ ਆ?
ਮੰਮੀ ਤਾਂ ਦੱਸਿਆ ਤਾਂ ਹੈਗਾ ਵਾ।
ਆ ਗਈ ਮੰਮੀ?
ਨਹੀਂ, ਅਜੇ ਨਹੀਂ ਆਈ ਹੈਗੀ। ਉਹ ਆਂਦੀ ਮੇਰੇ ਨਾਲ ਗੱਲ ਕਰਾ ਸਾਬੀ ਦੀ, ਕਰਨੀ ਆ ਗੱਲ?
ਮੰਮੀ।
ਮੈਂ ਕਿਹਾ ਗੱਲ ਕਰਨੀ ਆ।
ਕਿੱਥੇ ਕਰਨੀ ਆ?
ਫੋਨ ਤੇ।
ਮੈਂ ਨਹੀਂ ਕਰਨੀ, ਮੈਂ ਨਹੀਂ ਕਰਨੀ।
ਕਿਉਂ?
ਨਹੀਂ, ਮੈਂ ਨਹੀਂ ਕਰਨੀ।
ਹਾਏ ਯਾਰ, ਦੱਸ ਹੁਣ ਮੈਂ ਕੀ ਕਰਾਂ? ਸਾਬੀ, ਨਾ ਤੂੰ ਪੁੱਤ ਮਾਂ ਨਾਲ ਗੱਲ ਕਰਨ ਡਿਆ, ਨਾ ਤੂੰ ਕੁਛ ਖਾਣ ਪੀਣ ਡਿਆ ਵਾ। ਦੱਸ ਹੁਣ ਮੈਂ ਕੀ ਕਰਾਂ ਫਿਰ? ਹੈਂ?
ਜਾਓ, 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 ਜਾਓ।
ਜਾਰੀ ਚਲੀ ਜਾਣਾ ਮੈਂ ਤੇ।
ਜਾਓ।
ਜਦੋਂ ਮੈਨੂੰ ਜ਼ਿੰਮੇਵਾਰੀ ਦੇ ਕੇ ਗਈ ਹੈ ਤੇ ਇਹ ਮੈਨੂੰ ਹੁਣ ਟਿਕਣ ਨਹੀਂ ਦਿੰਦਾ। ਜਾਓ, ਜਾਓ, ਜਾਓ। ਚੱਲ ਕੋਈ ਨਹੀਂ, ਦੇਖਦੀ ਹਾਂ ਫਿਰ, ਸੁੱਖ ਨੂੰ ਕਹੂੰਗੀ, ਚੱਲ ਮਾੜਾ ਜਿਹਾ ਧਿਆਨ ਰੱਖੇ।
ਚਾਚੀ, ਹੁਣ ਮੈਂ ਤੈਨੂੰ ਕੀ ਦੱਸਾਂ ਵੀ ਮੈਂ ਕਿਉਂ ਨਹੀਂ ਗੱਲ ਕੀਤੀ। ਮੈਂ ਤੇ ਡਰਦੇ ਨੇ ਨਹੀਂ ਗੱਲ ਕੀਤੀ ਵੀ ਕਿਤੇ ਕੋਈ ਗਲਤੀ ਨਾ ਹੋ ਜੇ, ਕੋਈ ਵੱਧ ਘੱਟ ਨਾ ਮੂੰਹ ਚੋਂ ਨਿਕਲ ਜੇ ਤੇ ਤੁਹਾਨੂੰ ਪਤਾ ਨਾ ਲੱਗ ਜੇ ਕਿਤੇ। ਚੰਗਾ ਸਗੋਂ ਬਚ ਗਿਆ ਵਾਂ ਹਲੇ। ਮੈਂ ਨਹੀਂ ਗੱਲ ਗੁੱਲ ਕਰਦਾ ਇਦਾਂ, ਨਾ ਹੀ ਕੋਈ ਲੋੜ ਪਈ ਆ।
ਕਿੰਨਾ ਚਿਰ ਲਾਤਾ, ਕੀ ਕਰਦੀ ਰਹੀ ਆ?
ਕੁਝ ਨਹੀਂ ਮੰਮੀ, ਹੌਲੀ ਹੌਲੀ ਆਉਣ ਡਈ ਹਾਂ।
ਹਾਂ।
ਚਲੋ ਤੁਸੀਂ ਗੇੜੋ, ਮੈਂ ਲਾ ਦਿੰਨੀ ਚੀਰਨੀ।
ਮੈਂ ਚੀਰਨੀ ਲਾਉਣੀ, ਤੂੰ ਗੇੜ।
ਮੰਮੀ, ਮੇਰੇ ਕੋਲ ਨਹੀਂ ਤਾਂਹ ਠਾਂਹ ਹੋਇਆ ਜਾਣਾ।
ਨਹੀਂ ਗੇੜਦਾ ਨਾ ਗੇੜ, ਖਾਣ ਪੀਣ ਨੂੰ ਤੇ ਚੰਗੀ ਭਲੀ ਦੁੱਧ ਘਿਓ ਤੈਨੂੰ ਮਿਲਦਾ ਵਾ।
ਦੁੱਧ ਘਿਓ ਮੈਂ ਕੱਲੀ ਖਾਨੀ ਆ, ਦੱਸ।
ਆਹ ਤੇ ਮੈਂ ਤੇ ਨਹੀਂ ਗੇੜਨਾ ਕੁੜਨਾ।
ਤੇ ਮੇਰੇ ਕੋਲ ਨਹੀਂ, ਅੱਗੇ ਮੈਂ ਗੇੜ ਹੀ ਕੱਲੀ ਕੁਤਰ ਲੈਣੀ, ਹੁਣ ਤੁਸੀਂ ਉਹ ਗੱਲ ਕਰਨ ਡੇ।
ਗੇੜਨਾ ਗੇੜ, ਨਹੀਂ ਗੇੜਨਾ ਨਾ ਗੇੜ, ਨਾ ਪਾਉਂਗੇ।
ਚਲੋ ਮੈਂ ਚੀਰਨੀ ਵੀ ਲਾ ਲੈਣੀ ਆ ਤੇ ਇੰਜਣ ਸਟਾਰਟ ਕਰ ਦੋ ਫਿਰ ਤੁਸੀਂ।
ਮੈਂ ਇੰਜਣ ਸਟਾਰਟ ਕਰਾਂ? ਮੇਰੇ ਕੋਲ ਨਹੀਂ ਹੁੰਦਾ।
ਤੇ ਮੈਂ ਲੱਕ ਨੂੰ ਵਲ ਥੋੜੀ ਦਵਾਉਣਾ ਪੀੜ ਨਾਲ, ਤੇ ਮੈਂ ਅੱਗੇ ਮਰਨ ਡਈ ਆ।
ਮੈਂ ਨਹੀਂ ਕਰਨਾ ਕੁਰਨਾ, ਨਾ ਮੈਨੂੰ ਕਰਨਾ ਹੁੰਦਾ ਵਾ।
ਮੰਮੀ, ਤੁਸੀਂ ਤੇ ਹਰ ਕੰਮ 'ਚ ਅਹਿਸਾਨ ਕਰਦੇ ਜੇ।
ਇਸ ਤਰ੍ਹਾਂ ਹੀ ਕਰਨਾ, ਮੈਂ ਇਕੱਲੀ ਨਹੀਂ ਖਾਂਦੀ। ਉਹ ਤਾਂ ਵੱਡਾ ਗਲਾਸ ਲੈਣੀ ਦੁੱਧ ਭਰਨ ਨੂੰ।
ਬਹੁਤ ਤੁਸੀਂ ਦੁੱਧ ਦਿੰਦੇ ਹੋ ਕਿ ਭੁੱਲ ਵਾ, ਉਹ ਗੱਲ ਕਰੀ ਜਾਂਦੇ ਆ।
ਮੈਂ ਕਿਹਾ ਮੈਂ ਨਹੀਂ ਉਹ ਸਟਾਰਟ ਕਰਨਾ ਤੇ ਨਾ ਮੇਰੇ ਕੋਲ ਹੁੰਦਾ, ਤੇ ਕਰਨਾ ਕਰ, ਨਹੀਂ ਕਰਨਾ ਨਾ ਕਰ।
ਮੰਮੀ, ਇਦਾਂ ਨਹੀਂ ਕਰੀਦਾ ਹੁੰਦਾ।
ਮੈਂ ਕੀ ਕਰਾਂ?
ਹਾਂ, ਨਿੱਕੇ ਨਿੱਕੇ ਜਿੱਦਾਂ ਤੁਸੀਂ ਰੱਖਦੇ ਜੇ।
ਕਰ ਕਰ, ਕਰਨਾ ਤੇ ਕਰ, ਨਹੀਂ ਕਰਨਾ ਤੇ ਆ ਜਾ, ਆਪੇ ਆ ਕੇ ਪਾ ਲੈਣਗੇ।
ਚਲ ਠੀਕ ਹੈ ਫਿਰ ਮੰਮੀ, ਤੁਸੀਂ ਕਿਹੜਾ ਕਿਸੇ ਦੀ ਮੰਨਣੀ ਆ, ਪਰ ਚੀਰਨੀਆਂ ਭਾਰੀਆਂ ਨਾ ਲਾਇਓ, ਮੈਂ ਹੌਲੀ ਹੌਲੀ ਕੁਤਰ ਲੈਣੀ ਆ।
ਮੇਰੇ ਵੱਲੋਂ ਭਾਵੇਂ ਦੁਕਾਨ ਤੱਕ ਡਈ ਰਹੋ, ਮੈਂ ਤਾਂ ਐਨੇ ਐਨੇ ਕਰਕੇ ਲਾ ਦੂੰ।
ਤੁਸੀਂ ਤੇ ਫਿਰ ਹਰ ਕੰਮ ਤੇ ਜਿੱਦਾਂ ਹੀ ਕਰਦੇ ਹੋ।
ਜਿੱਦਾਂ ਇਸ ਤਰ੍ਹਾਂ ਹੀ ਆ, ਮੈਨੂੰ ਇਕੱਲੇ ਨੂੰ ਕੋਈ ਅਹਿਸਾਨ ਨਹੀਂ।
ਤੇ ਜਾਂ ਫਿਰ ਕਿਸੇ ਨੂੰ ਆਵਾਜ਼ ਮਾਰ ਦਿਓ, ਇੰਜਣ ਸਟਾਰਟ ਕਰਾ ਦਿਓ, ਮੈਂ ਝੱਟ ਉਹਦੇ ਨਾਲ ਕੁਤਰ ਲੈਣੇ ਆ।
ਕਿਹਨੂੰ ਆਵਾਜ਼ ਮਾਰਾਂ?
ਕਿਸੇ ਨੂੰ ਇੱਥੋਂ ਆਵਾਜ਼ ਮਾਰ ਦਿਓ, ਮੇਰੇ ਕੋਲ ਨਹੀਂ ਹੁੰਦਾ।
ਹੁਣ ਆਵਾਜ਼ ਮਾਰਨ ਜਾਣਾ?
ਫਿਰ ਲਾ ਦਿਓ।
ਐ ਨਹੀਂ ਲਾਉਂਗੀ ਮੈਂ।
ਲਾਈ ਜਾਓ ਫਿਰ।
ਆਹੋ, ਦੁਕਾਨਾਂ ਤੱਕ ਭਾਵੇਂ ਡਈ ਰਹੋ।
ਚਲ ਚਾਚੀ ਵੀ। ਸਾਬੀ, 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 ਸਾਬੀ ਤੇ ਗਿਆ ਈ ਸੌਂ ਤੇ ਚਾਚੀ ਵੀ ਘਰ ਚਲ ਗਈ। ਹੁਣ ਮੈਂ ਵੇਖਦੀ ਹਾਂ ਇੱਥੇ ਕੁਛ ਨਾ ਕੁਛ ਤੇ ਲੱਭੂਗਾ ਹੀ ਮੈਨੂੰ। ਆਪਣੀ ਕਾਰਵਾਈ ਕਰਦੀ ਹਾਂ ਅੱਜ। ਕਿਤੇ ਕੁਛ ਨਹੀਂ ਹੈਗਾ। ਇੱਥੋਂ ਤੇ ਉਦੋਂ ਲੱਭਿਆ ਸੀ ਮੈਨੂੰ ਸਮਾਨ ਤੇ, ਪਰ ਇਹਨਾਂ ਨੇ ਬਾਅਦ ਚ ਗਾਇਬ ਹੀ ਕਰਤਾ। ਆਹ ਕੀ ਆ? MRI।
ਸਾਬੀ ਦਾ ਨਾ 2 ਸਾਲ ਪਹਿਲਾਂ ਦੀ। ਸਾਬੀ ਦਾ ਪਹਿਲਾਂ ਵੀ ਕੋਈ ਟ੍ਰੀਟਮੈਂਟ ਚੱਲਦਾ ਰਿਹਾ ਸੀ ਬਰੇਨ ਦਾ। ਹਾਏ, ਕੀ ਕੀ ਲੁਕਾਇਆ ਵਾ ਇਹਨਾਂ ਨੇ? ਇਹਨੂੰ ਇਹ ਪ੍ਰੋਬਲਮ ਸੀ? ਹੋਰ ਕੀ ਆ ਇਹਦੇ ਵਿੱਚ? ਆਹ ਤੇ ਸਾਰਾ ਕੁਝ।
ਲੱਭ ਲਾ, ਲੱਭ ਲਾ, ਕੁਛ ਨਹੀਂ ਮਿਲਣਾ ਤੈਨੂੰ। ਆਹ ਜਿਹੜੇ ਪ੍ਰੂਫ ਜੇ ਫੜੇ ਆ, ਇਹ ਕੀ ਸਾਨੂੰ ਕਰਨਗੇ? ਇਹ ਤੇ 2 ਸਾਲ ਪਹਿਲਾਂ ਦੇ ਆ। ਨਾਲੇ ਜੇ ਮੈਂ ਬਿਮਾਰ ਹੋਣ ਦੀ ਐਕਟਿੰਗ ਨਾ ਕਰਦਾ ਤਾਂ ਤੇਰੀ ਸੱਚਾਈ ਸਾਨੂੰ ਪਤਾ ਕਿੱਥੋਂ ਲੱਗਣੀ ਵੀ ਤੂੰ ਸਾਡੇ ਵਿਰੁੱਧ ਪ੍ਰੂਫ ਇਕੱਠੇ ਕਰਦੀ ਫਿਰਦੀ ਆ। ਕੋਈ ਨਹੀਂ, ਸਾਂਭਿਆ ਗਿਆ ਸਾਰਾ ਕੁਝ, ਇੱਥੋਂ ਨਹੀਂ ਕੁਛ ਵੀ ਮਿਲਦਾ ਤੈਨੂੰ।
ਮੰਮੀ, ਮੈਂ ਤੁਹਾਨੂੰ ਕਹਿਣ ਡਈ ਨਿੱਕੀਆਂ ਨਿੱਕੀਆਂ ਲਾਇਓ।
ਆ ਬਹੁਤੀਆਂ ਨਹੀਂ ਗੀਆਂ, ਗੇੜੀ ਚੱਲ। ਆਹੋ, ਛੇਤੀ ਕੰਮ ਨਿਬੜੇ, ਹੋਰ ਵੀ ਕਰਨਾ ਵਾ। ਜਿੰਨਾ ਮੂੰਹ ਚੱਲਦਾ ਨਾ, ਉਤਨਾ ਦਵਾ ਦਵ ਗੇੜਾ ਦੇਈ ਜਾ।